Dhan Guru Gobind Singh Ji channel subscribe ਕਰ ਲਿਓ ਸੰਗਤ ਜੀਓ। ਵਿਸਾਖੀ ਮਗਰੋਂ ਪੰਜਾਬ ਤੋਂ ਲੈ ਕੇ ਅਮਰੀਕਾ ਤੱਕ ਬਹੁਤ ਵੱਡੀ ਹਲਚਲ ਹੋਣ ਵਾਲੀ ਹੈ। ਸੱਚ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਦਸਮ ਪਿਤਾ ਲਿਖ ਗਏ ਸੀ ਸੌ ਸਾਖੀ ਦੇ ਵਿੱਚ। ਸੋ ਪਿਆਰਿਓ, ਸੱਚਾਈ ਕੀ ਹੈ, ਆਪਾਂ ਸਾਰੇ ਇਹਨਾਂ ਬੇਨਤੀਆਂ ਨੂੰ ਸਮਝਾਂਗੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਵਿਸਾਖੀ ਤੋਂ ਬਾਅਦ ਬਹੁਤ ਮਾੜੇ ਹਾਲਾਤ ਜਿਹੜੇ ਨੇ ਹੋਣ ਜਾ ਰਹੇ ਨੇ, ਕਿਉਂਕਿ ਸਮਾਂ ਬਹੁਤ ਨੇੜੇ ਆ ਰਿਹਾ ਹੈ। ਸਾਡੇ ਕੁਝ ਲੋਕ ਇਹਨਾਂ ਚੀਜ਼ਾਂ ਨੂੰ ਸਮਝਦੇ ਨਹੀਂ, ਹਲੇ ਵੀ ਉਹ ਕੁਝ ਲੋਕ ਸਾਡੇ ਇਹਨਾਂ ਚੀਜ਼ਾਂ ਨੂੰ ਬੜੇ ਹਲਕੇ ਦੇ ਵਿੱਚ ਲੈ ਕੇ ਵੇਖ ਰਹੇ ਨੇ, ਬਹੁਤ ਹਲਕੇ ਦੇ ਵਿੱਚ ਲੈ ਰਹੇ ਨੇ ਇਹਨਾਂ ਚੀਜ਼ਾਂ ਨੂੰ। ਉਹ ਪਤਾ ਕਿਉਂ ਹਲਕੇ ਦੇ ਵਿੱਚ ਲੈ ਰਹੇ ਨੇ? ਉਹਨਾਂ ਨੂੰ ਸਮਝ ਨਹੀਂ ਹੈਗੀ। ਆਲਮੋਸਟਲੀ ਜਿਹੜਾ ਦੁਨੀਆ ਦੇ ਵਿੱਚ ਰੌਲਾ ਹੈ ਨਾ ਇਸ ਗੱਲ ਦਾ, ਉਹ ਪੈ ਚੁੱਕਿਆ ਹੈ ਕਿ ਦੋ ਹਜ਼ਾਰ ਸਤਾਈ ਤੋਂ ਬਾਅਦ ਤਾਂ ਦੁਨੀਆ ਜਿਹੜੀ ਹੈ ਵੈਸੇ ਵੀ ਖਤਮ ਹੋਣ ਜਾ ਰਹੀ ਹੈ, ਦੁਨੀਆ ਤੇ ਖਤਮ ਹੋ ਜਾਣੀ, ਦੁਨੀਆ ਦੇ ਉੱਤੇ ਬਹੁਤ ਵੱਡੇ ਨੁਕਸਾਨ ਜੋ ਹੋ ਰਹੇ ਨੇ, ਉਹਦੇ ਸਾਨੂੰ ਪ੍ਰਤੀਕਰਮ ਤੇ ਹੁਣੀ ਮਿਲਣੇ ਸ਼ੁਰੂ ਹੋ ਗਏ ਨੇ। ਮੈਂ ਵੇਖਿਆ ਸੀ ਸਾਧ ਸੰਗਤ, ਤੁਸੀਂ ਸ਼ਾਇਦ ਉਹ ਵੀਡੀਓ ਵੇਖੀ ਹੋਣੀ, ਕਹਿੰਦੇ ਇੱਕ ਸਮੁੰਦਰ ਦੇ ਵਿੱਚ ਬਹੁਤ ਵੱਡੀ ਮੱਛੀ ਹੈ ਜਿਹੜੀ ਪਤਾਲ ਦੇ ਵਿੱਚ ਰਹਿੰਦੀ ਹੈ। ਜਦੋਂ ਵੀ ਉਹ ਪਾਣੀ ਦੇ ਉੱਪਰ ਦਿਖਾਈ ਦਿੱਤੀ ਹੈ, ਕਿਸੇ ਨੇ ਵੀ ਉਹਨੂੰ ਵੇਖਿਆ ਹੈ, ਤੇ ਕਹਿੰਦੇ ਉਦੋਂ ਧਰਤੀ ਤੇ ਵਿਨਾਸ਼ ਹੋਇਆ, ਧਰਤੀ ਦਾ ਵਿਨਾਸ਼ ਹੋਇਆ। ਉਦੋਂ ਦੁਨੀਆ ਦੇ ਉੱਪਰ ਜਿਹੜੀ ਹੈ ਕੋਈ ਨਾ ਕੋਈ ਪਰਲੋ ਜ਼ਰੂਰ ਆਈ ਹੈ, ਦੁਨੀਆ ਦੇ ਉੱਪਰ ਕੋਈ ਨਾ ਕੋਈ ਜਿਹੜੀ ਹੈ ਐਸੀ ਬਿਮਾਰੀ ਜ਼ਰੂਰ ਆਈ ਹੈ, ਦੁਨੀਆ ਦੇ ਉੱਪਰ ਸੰਕਟ ਕੋਈ ਜ਼ਰੂਰ ਆਇਆ ਹੈ। ਇਸ ਸਾਲ ਉਹ ਮੱਛੀ ਵੀ ਦਿਖੀ ਆ। ਇਹ ਸਾਲ ਦੇ ਵਿੱਚ ਨੁਕਸਾਨ ਸਾਨੂੰ ਜਿਹੜੇ ਨੇ ਉਹ ਦਿਖ ਰਹੇ ਨੇ, ਨੁਕਸਾਨ ਅਸੀਂ ਵੇਖ ਰਹੇ ਹਾਂ, ਹੁਣ ਤੋਂ ਹੀ ਸਾਰਾ ਕੁਝ ਹੋ ਰਿਹਾ। ਹੈਦਰਾਬਾਦ ਦੇ ਜੰਗਲਾਂ ਦੇ ਵਿੱਚ ਕਿੱਡੇ ਵੱਡੇ ਨੁਕਸਾਨ ਹੋ ਰਹੇ ਨੇ ਸਾਧ ਸੰਗਤ। ਹੈਦਰਾਬਾਦ ਦੇ ਸਾਰੇ ਜੰਗਲ ਉਜਾੜੇ ਜਾ ਰਹੇ ਨੇ। ਉਹਨਾਂ ਨੂੰ ਬਚਾਉਣ ਦੇ ਲਈ ਕੋਈ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਆਪਣੇ ਹਿਰਦੇ ਵਿੱਚ ਦਰਦ ਰੱਖਣ ਵਾਲੇ ਉਹਨਾਂ ਬੇਜ਼ੁਬਾਨਾਂ ਦੇ ਲਈ ਬੋਲ ਰਹੇ ਨੇ, ਜਾਂ ਸਾਡੇ ਸਟੂਡੈਂਟ ਉੱਥੋਂ ਦੇ ਕੋਈ ਉਹ ਰੋਕ ਰਹੇ ਨੇ ਵੀ ਭਾਈ ਇਹ ਕੰਮ ਨਾ ਕਰੋ। ਕਰੇਨਾਂ ਦੇ ਅੱਗੇ ਉਹ ਖੜ੍ਹ ਗਏ, ਪ੍ਰੋਟੈਸਟ ਕਰ ਰਹੇ ਨੇ, ਵਿਰੋਧ ਕਰ ਰਹੇ ਨੇ ਵੀ ਜੰਗਲਾਂ ਨੂੰ ਨਾ ਉਜਾੜੋ। ਉਹਨਾਂ ਹਜ਼ਾਰਾਂ ਲੱਖਾਂ ਪ੍ਰਜਾਤੀਆਂ ਜਿਹੜੀਆਂ ਉਹ ਉਸ ਜੰਗਲਾਂ ਦੇ ਵਿੱਚ ਰਹਿੰਦੀਆਂ ਨੇ, ਜੰਗਲ ਦੇ ਵਿੱਚ ਸਾਧ ਸੰਗਤ, ਚਾਹੇ ਪੰਛੀ ਨੇ ਚਾਹੇ ਜਾਨਵਰ ਨੇ, ਉਹਨਾਂ ਨੂੰ ਬੇਘਰ ਹੋਣੋਂ ਰੋਕਣ ਦੇ ਲਈ, ਬੇਘਰੋਂ ਹੋਣ ਹੋਣ ਬੇਘਰ ਜਿਹੜੇ ਨੇ ਉਹਨਾਂ ਨੂੰ ਕੀਤਾ ਜਾ ਰਿਹਾ ਹੈ। ਇਸ ਕੰਮ ਨੂੰ ਰੋਕਣ ਦੇ ਲਈ ਬਹੁਤ ਲੋਕ ਸਾਡੇ ਸਟੂਡੈਂਟ ਨੌਜਵਾਨ ਜਿਹੜੇ ਨੇ ਉਹ ਲੱਗੇ ਹੋਏ ਨੇ ਸੋਸ਼ਲ ਮੀਡੀਆ ਤੇ, ਜਿਨ੍ਹਾਂ ਦੇ ਅੰਦਰ ਦਰਦ ਹੈ ਨਾ ਮਨੁੱਖਤਾ ਦੇ ਲਈ, ਉਹ ਬੋਲ ਰਹੇ ਨੇ। ਕਈ ਹਜੇ ਵੀ ਗੂੰਗੇ ਬਣ ਕੇ ਬੈਠੇ ਨੇ। ਨੁਕਸਾਨ ਸਾਡੇ ਸਾਹਮਣੇ ਨੇ ਹੋ ਰਹੇ ਨੇ।
ਅਸੀਂ ਸਮਝੀਏ ਵੀ ਬਹੁਤ ਵੱਡੇ ਨੁਕਸਾਨ ਤੇ ਹੁਣੇ ਹੋਣੇ ਸ਼ੁਰੂ ਹੋ ਗਏ। ਵੱਡੀਆਂ ਵੱਡੀਆਂ ਮਹਾਂਪੁਰਖਾਂ ਹਸਤੀਆਂ ਨੇ ਜਿਹੜਾ ਹੈ ਇਹ ਕਹਿ ਦਿੱਤਾ ਕਿ ਦੋ ਹਜ਼ਾਰ ਸਤਾਈ 'ਚ ਤਾਂ ਭਾਈ ਵੈਸੇ ਹੀ ਜਿਹੜਾ ਮਹਾਂਪਰਲੋ ਆ ਜਾਣੀ, ਜਲ ਥਲ ਹੋ ਜਾਣਾ, ਬਹੁਤ ਨੁਕਸਾਨ ਹੋ ਜਾਣਾ ਸਾਡਾ। ਅਸੀਂ ਤੇ ਹਲੇ ਵੀ ਹਲਕੇ 'ਚ ਲੈ ਰਹੇ ਹਾਂ ਤਾਂ ਕਹਿੰਦੇ ਜੀ ਉਹ ਕੋਈ ਗੱਲ ਨਹੀਂ, ਐ ਕੀ ਹੁੰਦਾ ਜੀ, ਇਹ ਤਾਂ ਬੋਲਦੇ ਹੀ ਰਹਿੰਦੇ ਆ ਜੀ, ਇਹ ਤਾਂ ਸੋਸ਼ਲ ਮੀਡੀਆ ਜੀ, ਇਹਦੇ ਤਾਂ ਚੀਜ਼ਾਂ ਚੱਲਦੀਆਂ ਰਹਿੰਦੀਆਂ, ਉਹ ਤਾਂ ਲਹਿਰਾਂ ਚੱਲਦੀਆਂ ਰਹਿੰਦੀਆਂ ਨੇ, ਇਹਨਾਂ ਨੂੰ ਕੌਣ ਪੁੱਛਦਾ ਜੀ, ਐਂ ਕੀ ਹੁੰਦਾ, ਫਲਾਨਾ ਕੀ ਹੁੰਦਾ, ਬੜਾ ਕੁਛ ਚੱਲਦਾ ਰਹਿੰਦਾ, ਬੜੀਆਂ ਚੀਜ਼ਾਂ ਚੱਲਦੀਆਂ ਨੇ ਸਤਸੰਗ। ਬੜੇ ਲੋਕ ਜਿਹੜੇ ਨੇ ਹਲੇ ਵੀ ਇਹਨਾਂ ਚੀਜ਼ਾਂ ਨੂੰ ਹਲਕੇ ਵਿੱਚ ਲੈ ਰਹੇ ਨੇ, ਬੜੇ ਲੋਕ ਜਿਹੜੇ ਨੇ ਹਲੇ ਵੀ ਇਹ ਗੱਲਾਂ ਨੂੰ ਜਿਹੜਾ ਹੈ ਉਹ ਐਵੇਂ ਹੀ ਸਮਝ ਰਹੇ ਨੇ ਵੀ ਕੋਈ ਗੱਲ ਨਹੀਂ, ਐਂ ਕੀ ਹੁੰਦਾ, ਐਂ ਕੁਝ ਨਹੀਂ ਹੁੰਦਾ, ਕੋਈ ਚੱਕਰ ਨਹੀਂ। ਸਾਧ ਸੰਗਤ ਆਹ ਚੀਜ਼ਾਂ ਚੱਲ ਰਹੀਆਂ ਨੇ, ਬਹੁਤ ਦੇਖ ਰਹੇ ਹਾਂ ਆਪਾਂ। ਪਰ ਕੁਝ ਭਵਿੱਖਬਾਣੀਆਂ ਜਿਹੜੀਆਂ ਨੇ ਉਹ ਸੱਚ ਹੋ ਰਹੀਆਂ ਨੇ। ਕਿੱਡੇ ਵੱਡੇ ਜਿਹੜੇ ਨੇ ਤੂਫਾਨ ਆਏ ਨੇ, ਕਿੱਡੇ ਵੱਡੇ ਭੂਚਾਲ ਆਏ ਨੇ, ਕਿੰਨੇ ਵੱਡੇ ਨੁਕਸਾਨ ਤੇ ਦੁਨੀਆ ਤੇ ਹੋਣੇ ਸ਼ੁਰੂ ਹੋ ਗਏ। ਕੈਲੀਫੋਰਨੀਆ ਦੇ ਜੰਗਲਾਂ ਦੇ ਵਿੱਚ ਅੱਗਾਂ ਮਚ ਗਈਆਂ। ਤੇ ਸਾਧ ਸੰਗਤ ਕਿੰਨੇ ਵੱਡੇ ਨੁਕਸਾਨ ਜਿਹੜੇ ਨੇ ਉਹ ਹੋਣੇ ਸ਼ੁਰੂ ਹੋ ਗਏ ਨੇ, ਕਿੰਨੇ ਸਾਰੇ ਨੁਕਸਾਨ ਜਿਹੜੇ ਨੇ ਉਹ ਹੋ ਚੁੱਕੇ ਨੇ ਹੁਣ ਤੱਕ, ਤੇ ਅਸੀਂ ਫਿਰ ਵੀ ਨਹੀਂ ਸਮਝ ਰਹੇ। ਅਸੀਂ ਕਹਿੰਦੇ ਜੀ ਐਂ ਨਹੀਂ ਹੁੰਦਾ ਜੀ, ਐਂ ਥੋੜ੍ਹੀ ਹੁੰਦਾ ਹੁੰਦਾ ਜੀ, ਐਂ ਤੇ ਗੱਲਾਂ ਹੀ ਨਹੀਂ ਹੁੰਦੀਆਂ ਜੀ। ਸਾਧ ਸੰਗਤ ਸਮਝ ਲਿਓ ਵੀ ਬਹੁਤ ਨੁਕਸਾਨ ਹੋ ਚੁੱਕਿਆ, ਬਹੁਤ ਹਲੇ ਹੋਣਾ ਬਾਕੀ ਹੈ। ਸਾਧ ਸੰਗਤ ਹਲੇ ਤੇ ਹੋਰ ਵੇਖਿਓ ਅੱਗੇ ਅੱਗੇ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਸਾਧ ਸੰਗਤ ਇੰਨਾ ਕੁ ਨੁਕਸਾਨ ਸਾਡਾ ਹੋਣਾ ਹੈ, ਇੰਨੀਆਂ ਕੁ ਸਾਡੀਆਂ ਜਿਹੜੀਆਂ ਚੀਜ਼ਾਂ ਨੇ ਉਹ ਨੁਕਸਾਨੀਆਂ ਜਾਣਗੀਆਂ, ਸਾਡੇ ਕੋਲ ਕੁਝ ਨਹੀਂ ਬਚਣਾ। ਬਹੁਤਿਆਂ ਨੇ ਤੇ ਇਹ ਵੀ ਕਹਿ ਦਿੱਤਾ ਕਿ ਭਾਈ ਆਪੋ ਆਪਣਾ ਜਿਹੜਾ ਰਾਸ਼ਨ ਪਾਣੀ ਆ ਨਾ, ਕਹਿੰਦੇ ਉਹ ਜਮ੍ਹਾਂ ਕਰ ਲਓ ਤੇ ਛੇ ਛੇ ਮਹੀਨਿਆਂ ਦਾ ਰਾਸ਼ਨ ਤੁਹਾਡੇ ਕੋਲ ਜਮ੍ਹਾਂ ਹੋਵੇ, ਘੱਟੋ ਘੱਟ ਪ੍ਰਸ਼ਾਦਾ ਤੇ ਛਕ ਲਓਗੇ। ਤੁਹਾਡੇ ਕੋਲ ਜੇ ਹੋਏਗਾ ਪ੍ਰਸ਼ਾਦਾ ਤੇ ਛਕ ਲਓਗੇ ਤੁਸੀਂ, ਤੁਸੀਂ ਜਿਹੜਾ ਹੈ ਪ੍ਰਸ਼ਾਦਾ ਪਾਣੀ ਛਕ ਕੇ ਆਪਣੇ ਆਪ ਨੂੰ ਤ੍ਰਿਪਤ ਤੇ ਕਰ ਲਓਗੇ। ਸਾਧ ਸੰਗਤ ਇਹ ਇਹ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਸਾਨੂੰ ਬਿਲਕੁਲ ਦਿਖਾਈ ਦੇ ਰਹੀਆਂ ਨੇ, ਪਰ ਅਸੀਂ ਸਮਝ ਹੀ ਨਹੀਂ ਰਹੇ। ਅਸੀਂ ਕਹਿੰਦੇ ਨਾ ਜੀ ਐਂ ਥੋੜ੍ਹੀ ਹੁੰਦਾ ਜੀ, ਐਂ ਨਹੀਂ ਹੁੰਦਾ ਜੀ, ਅਸੀਂ ਮੰਨਣ ਨੂੰ ਤਿਆਰ ਹੀ ਹੈ ਨਹੀਂ ਸਾਧ ਸੰਗਤ। ਅਸੀਂ ਤੇ ਆਪਣੀ ਆਪਣੀ ਰੱਟ ਲਾਈ ਹੋਈ ਹੈ, ਐਂ ਨਹੀਂ ਕੁਛ ਹੋ ਸਕਦਾ, ਐਂ ਥੋੜ੍ਹੀ ਹੋ ਜੂ, ਐਂ ਨਹੀਂ ਕੁਛ ਹੁੰਦਾ। ਸਾਧ ਸੰਗਤ ਹੋਣ ਨੂੰ ਬੜਾ ਕੁਝ ਹੋ ਸਕਦਾ, ਪਰ ਅਸੀਂ ਸਮਝ ਹੀ ਨਹੀਂ ਰਹੇ, ਅਸੀਂ ਵਿਚਾਰ ਹੀ ਨਹੀਂ ਰਹੇ ਕੁਝ ਚੀਜ਼ਾਂ ਨੂੰ, ਸਮਝ ਹੀ ਨਹੀਂ ਰਹੇ। ਅਸੀਂ ਤੇ ਕੁਦਰਤ ਨੂੰ ਚੈਲੰਜ ਕਰਨ ਦਾ ਜਿਵੇਂ ਠੇਕਾ ਹੀ ਲੈ ਲਿਆ ਹੋਵੇ। ਅਸੀਂ ਅੱਜ ਨਸ਼ੇ ਕਰ ਕਰ ਕੇ ਜਿਹੜਾ ਹੈ ਆਪਣੇ ਘਰਾਂ ਦੇ ਵਿੱਚ ਡਿੱਗੇ ਪਏ ਹਾਂ, ਗਲੀਆਂ ਨਾਲੀਆਂ ਦੇ ਵਿੱਚ ਡਿੱਗੇ ਪਏ ਹਾਂ, ਸਾਨੂੰ ਕੋਈ ਪਰਵਾਹ ਨਹੀਂ ਚਾਹੇ ਕੁਝ ਵੀ ਹੋਈ ਜਾਵੇ। ਸਾਡੇ ਜਿਹੜੇ ਨੌਜਵਾਨ ਨੇ ਉਹ ਅੱਜ ਗੇ ਪਰੇਡ ਦੇ ਵਿੱਚ ਜਿਹੜਾ ਜਾ ਰਹੇ ਨੇ। ਸਾਧ ਸੰਗਤ ਬਹੁਤ ਵੱਡੇ ਵਿਸ਼ੇ ਦੀ ਗੱਲ ਹੈ, ਅੰਮ੍ਰਿਤਸਰ ਦੀ ਧਰਤੀ ਨੂੰ ਚੁਣਿਆ ਜਾ ਰਿਹਾ, ਇਹ ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ। ਮੈਂ ਸਾਰੀਆਂ ਬੇਨਤੀਆਂ ਕਰ ਰਿਹਾ ਵੀ ਤੁਹਾਡਾ ਧਿਆਨ ਕਿੱਧਰ ਹੈ, ਆਪਣਾ ਧਿਆਨ ਕਿੱਧਰ ਹੈ। ਉਹ ਪਰੇਡ ਕੈਂਸਲ ਹੋ ਗਈ, ਵਧੀਆ ਹੋਇਆ ਕੈਂਸਲ ਹੋ ਗਈ। ਤੇ ਕਹਿੰਦੇ ਕਈਆਂ ਨੂੰ ਦੁੱਖ ਲੱਗਿਆ, ਕਿਉਂ ਕੈਂਸਲ ਕਰਾਤੀ ਜੀ, ਐਂ ਹੋ ਗਿਆ ਜੀ, ਫਲਾਣਾ ਜੀ, ਐਵੇਂ ਤਾਂ ਜੀ ਇਹ ਤਾਂ ਸਾਡੇ ਹੱਕਾਂ ਨੂੰ ਦਬਾਇਆ ਜਾ ਰਿਹਾ। ਸਾਧ ਸੰਗਤ ਆਪਣੇ ਹੱਕ ਕੀ ਨੇ ਸਾਨੂੰ ਤੇ ਇਹੀ ਨਹੀਂ ਪਤਾ ਵੀ ਸਾਡੇ ਹੱਕ ਕੀ ਨੇ।
ਸਾਡੇ ਕੋਲ ਹੱਕ ਕੀ ਨੇ ਸਾਡੇ, ਇਹ ਇਹ ਚੀਜ਼ ਦਾ ਹੀ ਨਹੀਂ ਸਾਨੂੰ ਪਤਾ ਹੈਗਾ। ਅਸੀਂ ਕੱਲ੍ਹ ਨੂੰ ਸਾਡੇ ਤੇ ਕੋਈ ਫੌਜਾਂ, ਰੂਸ ਤੇ ਚੀਨ ਸਾਡੇ ਤੇ ਹਮਲਾ ਕਰੇਗਾ, ਕੀ ਅਸੀਂ ਉਹਨਾਂ ਮੂਹਰੇ ਠੁਮਕੇ ਲਾਵਾਂਗੇ? ਕੀ ਅਸੀਂ ਉਹਨਾਂ ਨੂੰ ਨੱਚ ਕੇ ਵਿਖਾਵਾਂਗੇ? ਕੀ ਉਹ ਸਾਡੇ ਤੇ ਹੱਸਣਗੇ ਨਹੀਂ? ਕੀ ਫੇਰ ਕੀ ਸਾਨੂੰ ਉਹ ਬਖਸ਼ ਦੇਣਗੇ? ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਆਹ ਕੀ ਚੱਲਣ ਲੱਗ ਪਿਆ? ਛੇਵਾਂ ਦਰਿਆ ਜਿਹੜਾ ਹੈ ਉਹ ਨਸ਼ਿਆਂ ਦਾ ਤੇ ਸੱਤਵਾਂ ਤੇ ਆ ਆ ਚੱਲ ਰਿਹਾ। ਚਲੋ ਬੇਨਤੀ ਕਰਦਾ ਵੀ ਇਹ ਇਹ ਕਿਸੇ ਦੇ ਵੱਸ ਦੀ ਗੱਲ ਨਹੀਂ। ਜਿਹੜੇ ਚੰਗੇ ਭਲੇ ਜਿਹੜੇ ਲੋਕ ਨੇ, ਚੰਗੀਆਂ ਭਲੀਆਂ ਭੈਣਾਂ, ਚੰਗੇ ਭਲੇ ਵੀਰ ਇਹੋ ਜਿਹਾ ਕੁਝ ਬਣੀ ਜਾ ਰਹੇ ਨੇ, ਉਹ ਉਹ ਸ਼ਰਮ ਕਰੋ ਮਾੜੀ ਮੋਟੀ ਤੁਸੀਂ। ਤੁਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਜਨਮ ਲਿਆ, ਤੁਸੀਂ ਉਹ ਹੋ, ਤੁਸੀਂ ਮਾਈ ਭਾਗੋ ਦੀਆਂ ਵਾਰਸਾਂ ਹੋ, ਤੁਸੀਂ ਤੇ ਬਾਬਾ ਚੜ੍ਹਤ ਸਿੰਘ ਵਰਗੇ, ਮਹਾਰਾਜਾ ਰਣਜੀਤ ਸਿੰਘ ਵਰਗੇ ਸ਼ੇਰੇ ਪੰਜਾਬ ਦੇ ਰਾਜ ਵਿੱਚ ਰਹਿਣ ਵਾਲੇ, ਉਸ ਰਾਜ ਨੂੰ ਪਸੰਦ ਕਰਨ ਵਾਲੇ ਲੋਕ ਆਹ ਕੁਛ ਕਰਨ ਲੱਗ ਪਏ। ਬੜੀ ਹੈਰਾਨਗੀ ਹੁੰਦੀ। ਸਾਧ ਸੰਗਤ, ਦੋ ਸੰਕੇਤ ਸਾਨੂੰ ਮਿਲ ਗਏ, ਇੰਨਾ ਇੰਨਾ ਇਕੱਠ, ਇੰਨਾ ਸਭ ਕੁਝ, ਉਹਨਾਂ ਰੈਲੀਆਂ, ਉਹਨਾਂ ਪਰੇਡਾਂ ਦੇ ਵਿੱਚ ਬੜੀ ਹੈਰਾਨਗੀ। ਸਾਧ ਸੰਗਤ, ਅਸੀਂ ਜਿੱਤ ਨਹੀਂ ਸਕਦੇ, ਦੁਸ਼ਮਣ ਸਾਡੇ ਤੇ ਚੜ੍ਹ ਕੇ ਆਊ, ਅਸੀਂ ਜਿੱਤ ਨਹੀਂ ਸਕਦੇ ਉਹਦੇ ਤੋਂ, ਜੇ ਸਾਡੇ ਇਹੀ ਹਾਲਾਤ ਰਹੇ। ਇੱਕ ਦੂਜੇ ਦੇ ਲੱਤਾਂ ਖਿੱਚਣ ਤੋਂ ਸਿਵਾ ਸਾਡੇ ਕੋਲ ਹੋਰ ਕੰਮ ਨਹੀਂ ਹੈਗਾ। ਸਾਧ ਸੰਗਤ, ਇੱਕ ਇਨਸਾਨ ਦੂਸਰੇ ਇਨਸਾਨ ਨੂੰ ਮਾਰ ਰਿਹਾ। ਪਰ ਯਾਦ ਰੱਖਿਓ ਵੀ ਜਦੋਂ ਸਾਡੇ ਤੇ ਹਮਲਾ ਹੋਣਾ ਦੋ ਹਜ਼ਾਰ ਸਤਾਈ ਦੇ ਵਿੱਚ, ਦੁਨੀਆ ਖਤਮ ਹੋਣ ਦੀ ਕਗਾਰ ਤੇ, ਦੁਨੀਆ ਖਤਮ ਹੀ ਹੋ ਜਾਏਗੀ ਆਲਮੋਸਟਲੀ। ਸਾਡਾ ਭਵਿੱਖਬਾਣੀਆਂ ਤੇ ਮਹਾਂਪੁਰਖਾਂ ਨੇ, ਕਈ ਬੰਦਗੀ ਵਾਲਿਆਂ ਨੇ ਕਰ ਹੀ ਦਿੱਤੀਆਂ ਨੇ, ਪਰ ਸਾਧ ਸੰਗਤ ਹਲਚਲ ਤੇ ਹੋਣੀ ਹੁਣ ਤੋਂ ਹੀ ਸ਼ੁਰੂ ਹੋ ਚੁੱਕੀ ਹੈ। ਤੇ ਦਸਮ ਪਿਤਾ ਆਖ ਕੇ ਗਏ ਸੀ ਦੁਨੀਆ ਦਾ ਨੁਕਸਾਨ ਹੋਣਾ, ਰੂਸ ਤੇ ਚੀਨ ਮਿਲ ਕੇ ਸਾਡੇ ਤੇ ਹਮਲਾ ਕਰੇਗਾ। ਜਿਹੜੇ ਨਵੇਂ ਭਾਰਤਮਾਲਾ ਪ੍ਰੋਜੈਕਟ ਚੱਲੇ ਨਾ, ਐਨ ਐਚ ਐਮ ਦਾ ਜਿਹੜਾ ਪ੍ਰੋਜੈਕਟ ਹੈ ਚੱਲ ਰਿਹਾ ਹੈ, ਨੈਸ਼ਨਲ ਹਾਈਵੇ ਅਥਾਰਟੀ ਇੰਡੀਆ, ਤੇ ਇਸੇ ਰੋਡਾਂ ਦੇ ਉੱਤੋਂ ਦੀ ਜਿਹੜਾ ਸਾਡੇ ਉੱਪਰ ਹਮਲਾ ਹੋਣਾ, ਹਮਲਾ ਕਰਨ ਦੇ ਲਈ ਇਹ ਰੋਡ ਉਹਨਾਂ ਨੂੰ ਬਹੁਤ ਸਹਾਇਤਾ ਕਰਨਗੇ। ਸਾਧ ਸੰਗਤ, ਖੁਸ਼ ਨਾ ਹੋਵੋ ਵੀ ਤਰੱਕੀ ਹੋ ਗਈ, ਇਹੀ ਤਰੱਕੀ ਸਾਡੀ ਇੱਕ ਵੈਰੀ ਜ਼ਰੂਰ ਬਣੇਗੀ ਕਿਸੇ ਨਾ ਕਿਸੇ ਹਾਲਾਤਾਂ ਦੇ ਵਿੱਚ, ਇਹ ਸਮਝਿਓ। ਸੋ ਹਲੇ ਵੀ ਵਕਤ ਹੈ, ਗੁਰੂ ਅੱਗੇ ਅਰਦਾਸ ਕਰੀਏ, ਹੋ ਸਕਦਾ ਹੈ ਸਾਡੀਆਂ ਅਰਦਾਸਾਂ ਅੱਗੇ ਪਰਮਾਤਮਾ ਆਪਣਾ ਫੈਸਲਾ ਬਦਲ ਲਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।